D S P Dev is best.
ਕੀ ਬਾਤ ਹੈ, ਕਹਿੰਦੇ ਡੀਐਸਪੀ ਦੇ ਵਧੀਆ ਲੱਗੇ ਬਾਈ।
ਛੇ ਸੱਤ।
ਅੱਛਾ ਅੱਛਾ, ਖੜ ਜਾਓ, ਧੱਕੇ ਨਾ ਮਾਰੋ, ਧੱਕੇ ਨਾ।
ਮੂਵੀ ਸੀ ਬਹੁਤ ਸੀ, ਬਹੁਤ ਸੋਹਣੀ, ਬਹੁਤ ਬਹੁਤ ਮਸਤ ਸੀ ਮੂਵੀ ਦੇ।
ਬਹੁਤ ਵਧੀਆ ਲੱਗਿਆ। ਅੱਛਾ ਬਾਈ, ਪੂਰਾ ਬੱਚਿਆਂ ਨੇ ਪੂਰਾ ਇੰਜੋਏ ਕੀਤਾ। ਬੱਚਿਆਂ ਤੋਂ ਸਾਰੇ ਤੋਂ ਪੁੱਛਾਂ, ਕਿਵੇਂ, ਕੀ ਨਾਮ ਬੱਚੇ?
ਮੇਹੁਲ।
ਮਿਹੁਲ, ਕਿਵੇਂ ਲੱਗੀ ਮੂਵੀ?
ਪੂਰੀ ਘੈਂਟ।
ਪੂਰੀ ਘੈਂਟ?
ਹਾਂਜੀ।
ਅੱਛਾ, ਕਿਵੇਂ ਲੱਗੀ ਫਿਲਮ?
ਫਿਲਮ ਬਹੁਤ ਘੈਂਟ ਸੀ।
ਕੀ ਵਧੀਆ ਲੱਗਿਆ ਫਿਲਮ 'ਚ?
ਫਿਲਮ 'ਚ ਉਸਕਾ ਸਟਾਈਲ ਔਰ ਕਾਮੇਡੀ।
ਕਿਹਦਾ?
ਡੀਐਸਪੀ ਦੇਵ ਕਾ।
ਆ ਕੀ ਬਾਤ ਹੈ, ਵਧੀਆ। ਅੱਛਾ, ਲੜਾਈ ਕਿਹਨੂੰ ਕਿਹਨੂੰ ਵਧੀਆ ਲੱਗੀ? ਉਹ ਵੀ ਲ- ਪੂਰਾ ਐਂਟਰਟੇਨ ਕਰ ਰਹੇ ਆ। ਕੀ ਨਾਮ ਬੱਚੇ?
ਪਰਲੀਨ।
ਕਿਵੇਂ ਲੱਗੀ ਮੂਵੀ?
ਬਹੁਤ ਵਧੀਆ ਸੀ।
ਦੇਵ ਦਾ ਰੋਲ ਕਿਵੇਂ ਲੱਗਿਆ?
ਦੇਵ ਦਾ ਰੋਲ ਬਹੁਤ ਹੀ ਵਧੀਆ ਸੀਗਾ।
ਅੱਛਾ, ਟੀਚਰ ਵਧੀਆ ਲੱਗਿਆ? ਵਧੀਆ ਰੋਲ, ਵਧੀਆ ਟੀਚਰ ਦਾ?
ਹਾਂਜੀ, ਬਹੁਤ ਵਧੀਆ ਸੀ, ਬਹੁਤ ਵਧੀਆ ਸੀ ਉਹਦਾ ਰੋਲ।
ਬੱਚੇ, ਕੀ ਨਾਮ ਹੈ?
ਧਰੂਵੀ।
ਕਿਵੇਂ ਲੱਗੀ ਫਿਲਮ?
ਬਹੁਤ ਵਧੀਆ ਸੀਗੀ।
ਕੀ ਵਧੀਆ ਲੱਗਿਆ ਫਿਲਮ 'ਚ?
ਬਹੁਤ ਅ, ਗਾਂਧੀ ਜਿਹੜਾ ਡੀਐਸਪੀ ਦੇਵ ਸੀ, ਉਹ ਸਭ ਤੋਂ ਵਧੀਆ ਲੱਗਿਆ ਸਾਨੂੰ ਫਿਲਮ।
ਅੱਛਾ, ਡੀਐਸਪੀ ਦੇ ਵੀ ਵਧੀਆ ਲੱਗਿਆ?
ਹਾਂ, ਜਿਹੜਾ ਉਹਨੇ ਜਿਹੜਾ ਉਹਨੇ ਟੀਚਰ ਦਾ ਰੋਲ ਪਲੇ ਕੀਤਾ, ਉਹ ਸਾਨੂੰ ਜ਼ਿਆਦਾ ਵਧੀਆ ਲੱਗਿਆ।
ਕਿਉਂ?
ਪਹਿਲਾਂ ਤਾਂ ਸਕੂਲ ਦੇ ਬੱਚਿਆਂ ਨੂੰ ਮੈਂ ਬਹੁਤ ਤਾਰੀਫ ਦੇ ਯੋਗ ਨੇ ਇਹ ਕਿ ਇਹਨਾਂ ਨੇ ਬਹੁਤ ਡਿਸਪਲਿਨ ਚ ਰਿਹਾ ਹੈ। ਡੀਐਸਪੀ ਦੇਵ ਨੇ ਤਾਂ ਸਿਖਾਇਆ ਸਿਖਾਇਆ, ਬੱਚੇ ਪਹਿਲਾਂ ਡਿਸਪਲਿਨ ਚ ਰਹੇ, ਬਹੁਤ ਵਧੀਆ।
ਗੱਲ ਸੁਣੋ।
ਸੁਪਰ।
ਅੱਛਾ, ਪੂਰੀ ਵਧੀਆ ਸੀ।
ਐਕਸ਼ਨ ਬਹੁਤ ਮਸਤ ਕੀਤੀ ਮੂਵੀ 'ਚ, ਐਕਸ਼ਨ ਬਹੁਤ ਮਸਤ ਸੀ ਇਹਨਾਂ ਦੇ। ਪੂਰੀ ਪੂਰੀ ਘੈਂਟ ਸੀ, ਬੰਬ ਬਹੁਤ ਐਕਸ਼ਨ ਸੀ, ਬਹੁਤ ਡਰਾਮੇ ਸੀ।
ਪੂਰੀ ਘੈਂਟ। ਕਿਉਂ ਬਈ, ਲੜਾਈ ਕੀਤੀ ਤਾਂ ਸਿਖਾਇਆ ਵੀ ਕੁਝ, ਸਮਝਿਆ ਫਿਲਮ 'ਚ?
ਹਾਂ, ਬਹੁਤ ਅੱਛਾ।
ਕੀ ਵਧੀਆ ਲੱਗਿਆ ਫਿਲਮ 'ਚ?
ਪੂਰਾ ਵਧੀਆ ਲੱਗੀ ਫਿਲਮ, ਪੂਰੀ ਵਧੀਆ ਸੀਗੀ।
ਤੁਸੀਂ ਕੀ ਕੀ ਚੀਜ਼ਾਂ ਕੈਚ ਕਰਕੇ ਲੈ ਕੇ ਚੱਲੇ ਹੋ ਜਿਹੜੀਆਂ ਬੱਚਿਆਂ ਨੂੰ ਦੱਸਣੀਆਂ?
ਬੱਚਿਆਂ ਨੂੰ ਵੈਸੇ ਫਿਟਨੈਸ ਤੇ ਇਮਾਨਦਾਰੀ ਦਾ ਸਬਕ ਹੀ ਸਿਖਾਉਣਾ ਆਪਾਂ ਨੇ ਵੀ ਬੱਚੇ ਇਮਾਨਦਾਰ ਰਹਿਣ, ਕੋਈ ਵੀ ਬੇਈਮਾਨੀ ਨਾ ਕਰਨ, ਕਿਉਂਕਿ ਬੱਚੇ ਸਕੂਲਾਂ ਤੋਂ ਹੀ ਸਿੱਖਦੇ ਨੇ। ਜੇ ਉਹ ਸਕੂਲਾਂ 'ਚ ਕੋਈ ਬੇਈਮਾਨੀ ਕਰਨਗੇ ਤਾਂ ਅੱਗੇ ਜਾ ਕੇ ਵੀ ਕਰਦੇ ਨੇ।
ਡੀਐਸਪੀ।
ਕਿਆ ਕੀ
ਸਿੱਖਿਆ ਵੀ ਗਲਤ ਕੰਮ ਨਹੀਂ ਕਰਨੇ ਚਾਹੀਦੇ।
ਆ ਕੀ ਬਾਤ ਹੈ, ਕਹਿੰਦਾ ਇਹ ਸਿੱਖਿਆ ਸਹੀ ਚੀਜ਼ ਤਾਂ, ਕਹਿੰਦਾ ਗਲਤ ਕੰਮ ਨਹੀਂ ਕਰਨੇ।
ਵਧੀਆ।
ਘੈਂਟ ਸੀ ਮੂਵੀ?
ਹਾਂਜੀ, ਪੂਰੀ ਘੈਂਟ।
ਹੈ?
ਪੂਰੀ।
ਸਿਰਾ ਸੀ?
ਸਿਰਾ।
ਅੱਛਾ, ਪਹਿਲਾਂ ਵੀ ਦੇਖੀਆਂ ਦੇਵ ਕਰੋੜ ਦੀਆਂ ਫਿਲਮਾਂ?
ਨਾ
ਨਾ, ਕ- ਇਹੋ ਜਿਹੀ ਕਦੇ ਨਹੀਂ ਦੇਖੀ।
ਅੱਛਾ, ਨਜ਼ਾਰਾ ਆ ਗਿਆ।
ਕਦੇ ਨਹੀਂ ਦੇਖੀ। ਪੂਰਾ ਨਜ਼ਾਰਾ ਆ ਗਿਆ, ਲੜਾਈ ਲੜੀ ਬਹੁਤ ਵਧੀਆ।
ਅੱਛਾ।
ਬਹੁਤ ਵਧੀਆ ਸੀ ਸਰ, ਇਨਸਪਾਇਰਿੰਗ ਮੂਵੀ ਸੀਗੀ ਵੀ ਆਪਣੇ ਸੁਸਾਇਟੀ ਤੇ ਕਿਸ ਤਰ੍ਹਾਂ ਅ, ਯਾਨੀ ਕੁਰੀਤੀਆਂ ਚੱਲ ਰਹੀਆਂ ਨੇ, ਉਹਨੂੰ ਆਪਾਂ ਕਿਸ ਤਰ੍ਹਾਂ ਹਟਾ ਸਕਦੇ ਹਾਂ।
ਕਿ ਇੰਨੀ ਕਮੇਡੀ ਮੂਵੀ ਵੀ ਹੈ, ਬਹੁਤ ਐਂਟਰਟੇਨਮੈਂਟ, ਬਹੁਤ ਵਧੀਆ ਮੈਸੇਜ ਦਿੱਤੇ ਨੇ ਇਹਦੇ ਵਿੱਚ ਕਿ ਰਿਸ਼ਵਤ ਨਹੀਂ ਲੈਣੀ, ਕਰਪਸ਼ਨ ਨਹੀਂ ਕਰਨੀ। ਚਲੋ ਹਰ ਇੱਕ ਫਿਲਮ 'ਚ ਹੁੰਦਾ, ਪਰ ਇਹ 'ਚ ਵੀ ਬਹੁਤ ਵਧੀਆ ਦਿਖਾਇਆ ਗਿਆ ਹੈਗਾ।
ਬਹੁਤ ਕੁਝ ਸਿੱਖਣ ਨੂੰ ਮਿਲਿਆ ਕਿ ਇੱਕ ਤਾਂ ਆਪਾਂ ਨੂੰ ਕਰਪਸ਼ਨ ਤੋਂ ਦੂਰ ਰਹਿਣਾ ਚਾਹੀਦਾ ਹੈ, ਠੀਕ ਹੈ, bribery is also a crime, so these things, so students really.
ਔਰ ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ F O P news ਤੇ ਮੈਂ ਪਰਮਦੀਪ ਰਾਣਾ। ਅੱਜ ਕੁਝ ਖਾਸ ਲੈ ਕੇ ਆਇਆ। ਫਿਲਮ ਰਿਲੀਜ਼ ਹੋ ਗਈ ਹੈ ਦੇਵ ਖਰੋੜ ਦੀ। ਫਿਲਮ ਕਿਹੜੀ ਰਿਲੀਜ਼ ਹੋਈ ਹੈ, ਪਿੱਛੇ ਬੈਨਰ ਪੜ੍ਹ ਲਓ, ਡੀਐਸਪੀ ਦੇਵ ਟੂ। ਬੱਚਿਆਂ ਦੇ ਲਈ ਬੜੀ ਘੈਂਟ ਐਂਟਰਟੇਨਿੰਗ ਟ੍ਰੈਜੇਡੀ, ਹਰ ਤਰ੍ਹਾਂ ਦਾ ਜਿਹੜਾ ਮਸਾਲਾ ਫਿਲਮ ਦੇ ਵਿੱਚ ਪਾਇਆ ਗਿਆ। ਛੋਟੇ ਛੋਟੇ ਬੱਚਿਆਂ ਨੂੰ ਅੱਜ ਫਿਲਮ ਜਿਹੜੀ ਹੈ ਦਿਖਾਈ ਗਈ ਹੈ। ਡ੍ਰੀਮ ਰੀਅਲਟੀ ਸਿਨੇਮੇ ਦੇ ਵਿੱਚ ਮੌਜੂਦ ਆ, ਜਿੱਥੇ ਬੱਚਿਆਂ ਨੂੰ ਮੂਵੀ ਦਿਖਾਈ ਗਈ ਹੈ ਡੀਐਸਪੀ ਦੇਵ ਟੂ। ਬੱਚੇ ਆ ਰਹੇ ਆ ਫਿਲਮ ਦੇਖ ਕੇ, ਗੱਲਬਾਤ ਕਰ ਲਾਂਗੇ ਉਹਨਾਂ ਦੇ ਨਾਲ ਵੀ ਫਿਲਮ ਲੱਗੀ ਕਿਵੇਂ ਉਹਨਾਂ ਨੂੰ। ਕੀ ਨਾਮ ਹੈ?
ਪ੍ਰਿਤਿਸ਼ ਬਾਂਸਲ।
ਕਿਵੇਂ ਲੱਗੀ ਫਿਲਮ?
ਫਿਲਮ ਬਹੁਤ ਘੈਂਟ ਸੀ।
ਕੀ ਵਧੀਆ ਲੱਗਿਆ ਫਿਲਮ 'ਚ?
ਫਿਲਮ 'ਚ ਉਸਕਾ ਸਟਾਈਲ ਔਰ ਕਾਮੇਡੀ।
ਕਿਹਦਾ?
ਡੀਐਸਪੀ ਦੇਵ ਕਾ।
ਆ ਕੀ ਬਾਤ ਹੈ, ਵਧੀਆ ਲੱਗੀ ਗੱਲਬਾਤ, ਸਮਝ ਲੱਗ ਗਈ ਪੂਰੀ ਫਿਲਮ?
ਹਾਂਜੀ।
ਚਲੋ ਵੀ ਆ ਗਿਆ, ਮਜ਼ਾ ਆਇਆ ਪੂਰਾ?
ਪੂਰਾ।
ਹੈ?
ਅਵੀਰੀਤ ਸਿੰਘ, ਪੂਰਾ ਮਜ਼ਾ ਆਇਆ।
ਅੱਛਾ।
ਹਾਂਜੀ।
ਲੜਾਈ ਵਧੀਆ ਲੱਗੀ ਕਿ ਫਨੀ ਜਿਹੜੇ ਕਮੇਡੀ ਸੀਨ ਸੀ?
ਸਾਰਾ ਕੁਝ ਵਧੀਆ ਲੱਗਿਆ ਜੀ।
ਅੱਛਾ, ਹੋਰ ਵੀ ਆ ਰਹੇ ਆ ਬੱਚੇ, ਲਾਈਨ ਬਣਾ ਕੇ ਆਪਾਂ ਬੱਚਿਆਂ ਤੋਂ ਸਾਰੇ ਤੋਂ ਪੁੱਛਾਂਗੇ ਕਿਵੇਂ। ਕੀ ਨਾਮ ਬੱਚੇ?
ਮੇਹੁਲ।
ਮਿਹੁਲ, ਕਿਵੇਂ ਲੱਗੀ ਮੂਵੀ?
ਪੂਰੀ ਘੈਂਟ।
ਪੂਰੀ ਘੈਂਟ?
ਹਾਂਜੀ।
ਜ- ਪਹਿਲਾਂ ਵੀ ਫਿਲਮਾਂ ਦੇਖੀਆਂ ਦੇਵ ਖਰੋੜ ਦੀਆਂ?
ਹਾਂਜੀ, ਬਹੁਤ।
ਕਿਹੜੀ ਫਿਲਮਾਂ?
ਦੇਵ ਵਨ।
ਅੱਛਾ, ਦੇਵ ਦੇਵ ਦੇਖੀ ਹੈ ਪਹਿਲਾਂ?
ਹਾਂਜੀ।
ਕੀ ਬਾਤ ਹੈ ਜੀ, ਬੱਚੇ ਕਹਿੰਦੇ ਪੂਰੀ ਵਧੀਆ ਲੱਗੀ ਫਿਲਮ। ਹੋਰ ਵੀ ਆਈ ਜਾਂਦੇ। ਕੀ ਨਾਮ ਬੱਚੇ?
ਰੂਹੀ।
ਕਿਵੇਂ ਲੱਗੀ ਮੂਵੀ?
ਬਹੁਤ ਅੱਛੀ।
ਵਧੀਆ ਲੱਗਿਆ?
ਬਹੁਤ ਅੱਛਾ।
ਹੈ, ਮਜ਼ਾ ਆਇਆ ਪੂਰਾ? ਅੱਛਾ, ਬੱਚੇ ਬਈ ਸਕੂਲ ਦੇ ਨੇ, ਦੇਖੋ ਤੁਸੀਂ ਪੂਰਾ ਐਂਟਰਟੇਨ ਕਰ ਰਹੇ ਆ। ਕੀ ਨਾਮ ਬੱਚੇ?
ਪਰਲੀਨ।
ਕਿਵੇਂ ਲੱਗੀ ਮੂਵੀ?
ਬਹੁਤ ਵਧੀਆ ਸੀ।
ਦੇਵ ਦਾ ਰੋਲ ਕਿਵੇਂ ਲੱਗਿਆ?
ਦੇਵ ਦਾ ਰੋਲ ਬਹੁਤ ਹੀ ਵਧੀਆ ਸੀਗਾ, ਬਹੁਤ।
ਅੱਛਾ, ਟੀਚਰ ਵਧੀਆ ਲੱਗਿਆ? ਵਧੀਆ ਰੋਲ, ਵਧੀਆ ਟੀਚਰ ਦਾ?
ਹਾਂਜੀ, ਬਹੁਤ ਵਧੀਆ ਸੀ, ਬਹੁਤ ਵਧੀਆ ਸੀ ਉਹਦਾ ਰੋਲ।
ਹੈਂ? ਕੀ ਵਧੀਆ ਲੱਗਿਆ ਫਿਲਮ 'ਚ, ਕੋਈ ਸੀਨ?
ਉਹ 'ਚ ਲੜਾਈ ਵਾਲੇ ਸੀਨ ਸੀ ਉਹਦਾ ਵਾਲਾ ਵਧੀਆ, ਔਰ ਗਾਣੇ ਵੀ ਉਹਦਾ ਵਾਲਾ ਵਧੀਆ ਸੀਗਾ।
ਅੱਛਾ, ਲੜਾਈ ਵਾਲਾ ਸੀਨ ਵਧੀਆ ਲੱਗਿਆ। ਕੀ ਨਾਮ ਬੱਚੇ?
ਗੁਰਜੋਤ।
ਕਿਵੇਂ ਲੱਗੀ ਮੂਵੀ?
ਬਹੁਤ ਵਧੀਆ ਸੀ।
ਕਿਵੇਂ ਰਿਹਾ ਸੀਨ ਸਾਰੇ?
ਬਹੁਤ ਵਧੀਆ, ਬਹੁਤ ਘੈਂਟ ਸੀ।
ਪੂਰਾ ਫਨ ਕੀਤਾ?
ਹਾਂਜੀ, ਪੂਰਾ।
ਅੱਛਾ, ਟੀਚਰਾਂ ਨੇ ਰੋਕਿਆ ਤਾਂ ਨਹੀਂ?
ਨਹੀਂ ਨਹੀਂ।
ਅੱਛਾ, ਇੱਕ ਗੱਲ ਦੱਸੋ ਵੀ ਇਹਦੀਆਂ ਪਹਿਲਾਂ ਵੀ ਫਿਲਮਾਂ ਦੇਖੀਆਂ ਦੇਵ ਖਰੋੜ ਦੀਆਂ?
ਹਾਂਜੀ ਹਾਂਜੀ।
ਕੀ ਵਧੀਆ ਲੱਗਿਆ ਫਿਲਮ 'ਚ, ਕੀ ਅੱਜ ਕੀ ਵਧੀਆ ਲੱਗਿਆ?
ਬਸ ਅ, ਮਤਲਬ ਕਿ ਸਕੂਲ ਦੀ ਇੰਪੋਰਟੈਂਸ ਦੱਸਿਆ, ਸਭ ਕੁਝ ਵਧੀਆ ਲੱਗਿਆ।
ਕੀ ਬਾਤ ਹੈ, ਬੱਚੇ ਕਹਿੰਦੇ ਸਕੂਲ ਦੀ ਇੰਪੋਰਟੈਂਸ ਦੱਸੀ ਹੈ। ਹੋਰ ਵੀ ਨੇ। ਆ ਕੀ ਨਾਮ ਬੱਚੇ, ਕੀ ਨਾਮ ਹੈ?
ਧਰੂਵੀ।
ਕਿਵੇਂ ਲੱਗੀ ਫਿਲਮ?
ਬਹੁਤ ਵਧੀਆ ਸੀਗੀ।
ਕੀ ਵਧੀਆ ਲੱਗਿਆ ਫਿਲਮ 'ਚ?
ਬਹੁਤ ਅ, ਗਾਂਧੀ ਜਿਹੜਾ ਡੀਐਸਪੀ ਦੇਵ ਸੀ, ਉਹ ਸਭ ਤੋਂ ਵਧੀਆ ਲੱਗਿਆ ਸਾਨੂੰ ਫਿਲਮ 'ਚ।
ਅੱਛਾ, ਡੀਐਸਪੀ ਦੇਵ ਵੀ ਵਧੀਆ ਲੱਗਿਆ?
ਹਾਂ, ਜਿਹੜਾ।
ਉਹਨੇ ਜਿਹੜਾ ਉਹਨੇ ਟੀਚਰ ਦਾ ਰੋਲ ਪਲੇ ਕੀਤਾ, ਉਹ ਸਾਨੂੰ ਜ਼ਿਆਦਾ ਵਧੀਆ ਲੱਗਿਆ।
ਕਿਉਂ ਬਈ?
ਉਹਦੀ ਲੜਾਈ।
ਅੱਛਾ, ਲੜਾਈ ਵਧੀਆ ਲੱਗੀ।
ਹੋਰ।
ਅੱਛਾ, ਲੜਾਈ ਕਿਹਨੂੰ ਕਿਹਨੂੰ ਵਧੀਆ ਲੱਗੀ? ਲੋ ਵੀ ਲ-
ਬਹੁਤ ਵਧੀਆ ਮੂਵੀ ਸੀਗੀ।
ਅੱਛਾ।
D S P Dev is best.
ਕੀ ਬਾਤ ਹੈ, ਕਹਿੰਦੇ ਡੀਐਸਪੀ ਦੇ ਵਧੀਆ ਲੱਗੇ ਬਾਈ।
ਅੱਜ
ਅੱਛਾ ਅੱਛਾ, ਖੜ ਜਾਓ, ਧੱਕੇ ਨਾ ਮਾਰੋ, ਧੱਕੇ ਨਾ।
ਮੂਵੀ ਸੀ ਬਹੁਤ ਸਿਰਾ, ਬਹੁਤ ਸੋਹਣੀ, ਬਹੁਤ
ਬਹੁਤ ਵਧੀਆ ਲੱਗਿਆ ਰੋਲ।
ਬਹੁਤ ਮਸਤ ਸੀ ਮੂਵੀ ਦੇ।
ਅੱਛਾ ਬਾਈ, ਪੂਰਾ ਬੱਚਿਆਂ ਨੇ ਪੂਰਾ ਇੰਜੋਏ ਕੀਤਾ। ਤੁਸੀਂ ਅੰਦਾਜ਼ਾ ਲਾ ਲਓ ਵੀ ਇਹਨਾਂ ਨੇ ਮੈਨੂੰ ਘੇਰ ਲਿਆ, ਕਹਿੰਦੇ ਵੀ ਗੱਲ ਸੁਣ।
ਬੜੀ ਘੈਂਟ ਸੀਗਾ, ਸੁਪਰ
ਅੱਛਾ, ਪੂਰੀ ਵਧੀਆ ਸੀ।
ਐਕਸ਼ਨ ਬਹੁਤ ਮਸਤ ਕੀਤੇ ਮੂਵੀ 'ਚ, ਐਕਸ਼ਨ ਬਹੁਤ ਮਸਤ ਸੀ ਇਹਨਾਂ ਦੇ।
ਪੂਰੀ ਪੂਰੀ ਘੈਂਟ ਸੀ, ਬੰਬ।
ਪੂਰੀ ਘੈਂਟ।
ਬਹੁਤ ਐਕਸ਼ਨ ਸੀ, ਬਹੁਤ ਡਰਾਮੇ ਸੀ।
ਅੱਛਾ, ਕੀ ਨਾ ਬੱਚੇ?
बढ़िया थी मूवी।
ਘੈਂਟ ਸੀ, ਵਧੀਆ ਮੂਵੀ?
हाँ, बढ़िया थी पूरी।
ਕਿਹਦਾ ਰੋਲ ਵਧੀਆ ਲੱਗਿਆ?
डीएसपी देव।
ਦੇਵ ਦਾ? ਕਿਉਂ ਬਈ, ਲੜਾਈ ਕੀਤੀ ਤਾਂ?
हाँ।
ਸਿਖਾਇਆ ਵੀ ਕੁਝ, ਸਮਝਿਆ ਫਿਲਮ 'ਚ?
हाँ, बहुत अच्छा आया।
ਕੀ ਵਧੀਆ ਲੱਗਿਆ ਫਿਲਮ 'ਚ?
ਪੂਰਾ ਵਧੀਆ ਲੱਗੀ ਫਿਲਮ, ਪੂਰੀ ਵਧੀਆ ਸੀਗੀ।
ਸਿੱਖਿਆ ਕੀ?
ਸਿੱਖਿਆ ਵੀ ਗਲਤ ਕੰਮ ਨਹੀਂ ਕਰਨੇ ਚਾਹੀਦੇ।
ਆ ਕੀ ਬਾਤ ਹੈ, ਕਹਿੰਦਾ ਇਹ ਸਿੱਖਿਆ ਹੈ, ਸਹੀ ਚੀਜ਼ ਤਾਂ ਕਹਿੰਦਾ ਗਲਤ ਕੰਮ ਨਹੀਂ ਕਰਨੇ। ਆ ਕੀ ਨਾਮ ਹੈ?
ਪੰਚਲ ਸਰ।
ਕੀ ਵਧੀਆ ਲੱਗਿਆ ਫਿਲਮ 'ਚ?
Sir, action.
Action ਵਧੀਆ ਲੱਗਿਆ?
ਹਾਂਜੀ ਸਰ।
ਹੈ?
ਰੋਲ ਵਧੀਆ ਲੱਗੀ, ਬਾਹਲੀ ਘੈਂਟ ਸੀਗੀ।
ਅੱਛਾ, ਹੂਟਿੰਗ ਕਰਕੇ ਦੱਸ ਦਿਓ ਕਿੰਨੀ ਕੁ ਵਧੀਆ ਲੱਗੀ।
ਪੂਰੀ ਵਧੀਆ ਫਿਲਮ ਸੀ ਬਾਈ, ਪੂਰੀ ਵਧੀਆ ਫਿਲਮ।
ਪੂਰੀ ਵਧੀਆ।
ਪੂਰੀ ਵਧੀਆ ਮੂਵੀ ਸੀ,
ਪੂਰੀ ਵਧੀਆ ਵਧੀਆ ਸੀ ਡਾਇਲੌਗਸ।
ਪੂਰੇ ਐਕਸਾਈਟ ਨੇ ਬੱਚੇ, ਦੇਖੋ ਤੁਸੀਂ ਪੂਰੀ ਰੌਣਕ ਲਾ ਕੇ। ਕੀ ਲੱਗਿਆ?
ਬਹੁਤ ਵਧੀਆ।
ਘੈਂਟ ਸੀ ਮੂਵੀ?
ਹਾਂਜੀ।
ਪੂਰੀ ਘੈਂਟ।
ਹੈ?
ਪੂਰੀ।
ਸਿਰਾ ਸੀ?
ਸਿਰਾ।
ਅੱਛਾ, ਪਹਿਲਾਂ ਵੀ ਦੇਖੀਆਂ ਦੇਵ ਕਰੋੜ ਦੀਆਂ ਫਿਲਮਾਂ?
ਨਾ ਜੀ ਨਾ, ਕ- ਇਹੋ ਜਿਹੀ ਕ- ਕਦੇ ਨਹੀਂ ਦੇਖੀ।
ਅੱਛਾ, ਇਹੋ ਜਿਹੀ ਕਦੇ ਨਜ਼ਾਰਾ ਆ ਗਿਆ।
ਕਦੇ ਨਹੀਂ ਦੇਖੀ। ਪੂਰਾ ਨਜ਼ਾਰਾ ਆ ਗਿਆ, ਲੜਾਈ ਲੜਾਈ ਬਹੁਤ ਵਧੀਆ।
ਅੱਛਾ, ਕਮੇਡੀ ਵੀ ਸੀ ਫਿਲਮ 'ਚ?
ਹਾਂਜੀ।
ਕਮੇਡੀ ਵੀ ਸੀ ਪੂਰੀ।
ਅੱਛਾ।
ਅੱਗ ਸੀ।
ਸਾਰਾ ਕੁਝ ਵਿੱਚ ਸੀਗਾ, ਸਾਰਾ ਮਜ਼ਾ ਆ ਗਿਆ ਵਿੱਚ।
ਕਿਆ ਬਾਤ ਹੈ।
ਸਾਰਾ ਮਿਕਸਚਰ।
ਕੀ ਲੱਗਿਆ ਬੱਚੇ?
मूवी बहुत अच्छी थी।
ਅੱਛਾ, ਵਧੀਆ ਲੱਗਿਆ?
हाँ जी।
ਅੱਛਾ, ਸਕੂਲ ਵਾਲਿਆਂ ਨੇ ਫਾਇਦਾ ਕਰਤਾ ਅੱਜ, ਕੋਈ ਸਿਖਾਤੀ ਕੰਮ ਦੀ ਗੱਲ?
हाँ जी, बहुत फायदा किया।
ਹੈਂ? ਹਾਂ ਬਈ, ਦੱਸ।
ਨੌਲੇਜ ਵੀ ਸੀ ਉਹ ਚ।
ਕੀ ਸਿੱਖਿਆ ਅੱਜ ਫਿਲਮ 'ਚ, ਕੀ ਸਿੱਖਿਆ?
ਵੀ ਗਲਤ ਕੰਮ ਨਹੀਂ ਕਰਨੇ ਕਦੇ।
ਅੱਛਾ, ਗਲਤ ਕੰਮ ਨਹੀਂ ਕਰਨੇ। ਕੀ ਦਿਖਾਇਆ ਗਲਤ ਕੰਮ ਇਹ 'ਚ ਫਿਲਮ 'ਚ?
ਗਲਤ ਕੰਮ ਜਿਵੇਂ ਆ ਡਰੱਗਸ, ਨਸ਼ੇ ਵਗੈਰਾ ਨਹੀਂ।
ਹਾਂ। ਅੱਛਾ, ਵੀ ਇਹ ਨਹੀਂ ਰੱਖਣੀ ਚਾਹੀਦੀ ਹੈ ਨਾ?
ਹਾਂਜੀ, ਤੇ ਸਕੂਲ ਦੇ ਬਾਰੇ ਵੀ ਦੱਸਿਆ ਸੀਗਾ ਵੀ ਸਕੂਲ ਕੀ ਚੀਜ਼ ਹੁੰਦੀ ਹੈਗੀ।
ਕੀ ਚੀਜ਼ ਹੁੰਦੀ ਹੈ ਸਕੂਲ?
ਵੀ ਸਕੂਲ 'ਚ ਬਹੁਤ ਕੁਝ ਸਿੱਖਿਆ ਮਿਲਦੀ ਹੈਗੀ। ਜਿਹੜੇ ਪੁਲਿਸ ਵਾਲੇ ਹੁੰਦੇ ਆ, ਉਹ ਵੀ ਆਪਦਾ ਕੰਮ ਕਰਦੇ, ਟੀਚਰਸ ਵੀ ਸਿੱਖਿਆ ਦਿੰਦੇ ਹੈਗੇ। ਸਕੂਲ 'ਚ ਬੱਚਿਆਂ ਨੂੰ ਸਿੱਖਿਆ ਮਿਲਦੀ ਹੈ ਤੇ ਉਹ ਆਪਦੇ ਆਪਦੇ ਸ਼ਹਿਰਾਂ ਵਾਸਤੇ ਸੁਰੱਖਿਆ ਕਰਦੇ।
ਅੱਛਾ, ਐਂ ਕਹਿ ਦਈਏ ਵੀ ਸਿੱਖਣ ਦੇ ਨਾਲ ਨਾਲ ਮਜ਼ਾ ਵੀ ਆਇਆ ਫਿਲਮ ਦਾ?
ਹਾਂਜੀ।
ਪੂਰਾ ਐਂਟਰਟੇਨ ਰਿਹਾ?
ਪੂਰਾ ਹੀ।
ਆਪਾਂ ਨੂੰ ਇੱਕ ਰਿਸਪੌਂਸਿਬਲ ਸਿਟੀਜ਼ਨ ਬਣਨਾ ਚਾਹੀਦਾ ਹੈ।
ਹਾਂਜੀ।
ਰਿਸਪੌਂਸਿਬਲ ਸਿਟੀਜ਼ਨ ਬਣਨਾ ਚਾਹੀਦਾ।
ਅੱਛਾ, ਇਹ ਚੀਜ਼ ਸਿੱਖੀ ਹੈ ਤੁਸੀਂ। ਆਹ ਬੱਚੇ ਨੇ ਦੱਸਿਆ ਵੀ ਮੇਨ ਮਕਸਦ ਕੀ ਸੀ, ਮੋਟਿਵ ਕੀ ਸੀ ਫਿਲਮ ਦਾ। ਕਹਿੰਦੇ ਵੀ ਸਾਨੂੰ ਰਿਸਪੌਂਸਿਬਲ ਸਿਟੀਜ਼ਨ ਬਣਨਾ ਚਾਹੀਦਾ ਹੈ। ਸਰ, ਕਿਵੇਂ ਲੱਗਿਆ ਮੂਵੀ, ਕਿਵੇਂ ਲੱਗੀ ਤੁਸੀਂ?
ਮੂਵੀ ਬਹੁਤ ਵਧੀਆ ਸੀ ਸਰ, ਇਨਸਪਾਇਰਿੰਗ ਮੂਵੀ ਸੀਗੀ ਵੀ ਆਪਣੇ ਸੁਸਾਇਟੀ ਤੇ ਕਿਸ ਤਰ੍ਹਾਂ ਅ, ਯਾਨੀ ਕੁਰੀਤੀਆਂ ਚੱਲ ਰਹੀਆਂ ਨੇ, ਉਹਨੂੰ ਆਪਾਂ ਕਿਸ ਤਰ੍ਹਾਂ ਹਟਾ ਸਕਦੇ ਹਾਂ ਤੇ ਆਪਾਂ ਇੱਕ ਗੁੱਡ ਸਿਟੀਜ਼ਨ ਕਿਸ ਤਰ੍ਹਾਂ ਬਣਦੇ ਆਪਾਂ ਆਪਣੇ ਲਾਈਫ ਦੇ ਵਿੱਚ ਤੇ ਆਪਣੇ ਦੇਸ਼ ਦੇ ਪ੍ਰਤੀ ਕਿੱਦਾਂ ਵਫਾਦਾਰ ਰਵਾਂਗੇ ਤੇ ਆਪਣੀ ਸੁਸਾਇਟੀ ਦੇ ਪ੍ਰਤੀ ਕਿੱਦਾਂ ਵਫਾਦਾਰ ਰਵਾਂਗੇ।
ਅੱਛਾ।
ਅੱਛਾ, ਇਹੋ ਜਿਹੀ ਮੂਵੀ ਦੇਖੀ ਹੈ ਪਹਿਲਾਂ ਕਿਤੇ?
ਨਾ ਜੀ।
ਵਧੀਆ ਲੱਗੀ ਪੂਰੀ ਟੌਪ?
ਹਾਂਜੀ, ਹਾਸੀ ਵਾਲੀ ਸੀ।
ਤੇ ਸਾਨੂੰ ਰਿਸ਼ਵਤ ਵੀ ਨਹੀਂ ਲੈਣੀ ਚਾਹੀਦੀ ਕਦੇ ਵੀ ਤੇ ਇਮਾਨਦਾਰੀ ਨਾਲ ਕੰਮ ਕਰਨਾ ਚਾਹੀਦਾ ਜੀ।
ਅੱਛਾ, ਕਿਆ ਬਾਤ ਹੈ। ਕੀ ਬਾਤ ਹੈ! ਕਹਿੰਦਾ ਵੀ ਆਹ ਆਹ ਸਿੱਖ ਕੇ ਆਏ ਨੇ ਬੱਚੇ ਫਿਲਮ ਚੋਂ ਹਨਾ, ਵੀ ਇਹੋ ਜਿਹੀਆਂ ਫਿਲਮਾਂ ਬਣਨੀਆਂ ਵੀ ਚਾਹੀਦੀਆਂ ਨੇ, ਵੀ ਡੀਐਸਪੀ ਦੇਵ ਟੂ ਦੇਖ ਕੇ ਬੱਚਿਆਂ ਦੇ ਵਿੱਚ ਜਿਹੜੀ ਭਾਵਨਾ ਬਣੀ ਹੈ, ਇਹ ਬਣਨੀ ਵੀ ਚਾਹੀਦੀ ਹੈ, ਕਿਉਂਕਿ ਛੋਟੇ ਬੱਚਿਆਂ ਨੂੰ। ਅੱਛਾ, ਹੋਰ ਬੱਚਿਆਂ ਨੂੰ ਕੀ ਕਹੋਗੇ?
ਹਾਂਜੀ।
ਵੀ ਆਹ ਫਿਲਮ ਦੇਖਣੀ ਚਾਹੀਦੀ ਹੈ ਸਾਰਿਆਂ ਨੂੰ?
ਸਾਰਿਆਂ ਨੂੰ ਦੇਖਣੀ ਚਾਹੀਦੀ ਹੈ ਜੀ, ਵਧੀਆ ਸਿੱਖਣ ਨੂੰ ਮਿਲਦਾ ਜੀ ਸਾਰਿਆਂ ਨੂੰ।
ਅੱਛਾ।
ਪੂਰਾ ਵਧੀਆ ਸਿੱਖਣ ਨੂੰ ਮਿਲਦਾ ਜੀ, ਆਓ ਉਰੇ ਦੇਖ ਕੇ।
ਜੇ ਦੇਵ ਤੁਹਾਡੀ ਵੀਡੀਓ ਦੇਖਦਾ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਵੀ ਬਹੁਤ ਵਧੀਆ ਫਿਲਮ।
ਬਹੁਤ ਵਧੀਆ ਫਿਲਮ ਬਣਾਈ ਹੈ ਜੀ ਸੋਨੇ, ਬਹੁਤ ਚੰਗਾ ਕੰਮ ਕੀਤਾ ਜੀ।
ਅੱਛਾ, ਵੀ ਇਹੋ ਜਿਹੀਆਂ ਫਿਲਮਾਂ ਹੋਰ ਬਣਾਓ।
ਹੋਰ ਬਣਾਈ ਹੈ ਜੀ ਫਿਲਮ ਜੀ ਹੋਰ।
ਤੁਸੀਂ ਆਓਗੇ ਫਿਰ ਦੇਖਣ?
ਪੂਰਾ ਦੇਖਣ ਆਵਾਂਗੇ ਜੀ।
ਹੈਂ?
ਹਾਂਜੀ ਹਾਂਜੀ।
ਕਿਵੇਂ?
ਘਰ ਵਾਲੇ ਨੂੰ ਵੀ ਨਾਲ ਲੈ ਕੇ ਆਵਾਂਗੇ।
ਲੈ ਵੀ ਘਰ ਵਾਲਿਆਂ ਨੂੰ ਵੀ ਕਹਿੰਦੇ ਨਾਲ ਲੈ ਕੇ ਆਵਾਂਗੇ। ਇਹੋ ਜਿਹੀਆਂ ਫਿਲਮਾਂ ਬਣਾਇਆ ਕਰੋ ਦੇਵ ਭਾਈ।
ਹੋਰ ਆਵਾਂਗੇ।
ਹੈਂ?
ਇੱਕ ਵਾਰੀ ਹੋਰ ਦੇਖਣਾ ਚਾਹਾਂਗੇ ਫੈਮਿਲੀ ਨਾਲ।
ਅੱਛਾ, ਇੱਕ ਵਾਰੀ ਫੈਮਿਲੀ ਨਾਲ ਵੀ ਦੇਖਣੀ ਫਿਲਮ?
ਹਾਂਜੀ।
ਕੀ ਬਾਤ ਹੈ ਬਈ, ਆਹ ਲਵਾਤਾ ਸਵਾਦ ਪੂਰਾ ਫਿਲਮ ਨੇ। ਫਿਲਮ ਦਾ ਅੱਜ ਪਹਿਲਾ ਦਿਨ ਹੈ ਤੇ ਪਹਿਲੇ ਸ਼ੋਅ 'ਚ ਹੀ ਬੱਚਿਆਂ ਨੇ ਪੂਰਾ ਮਤਲਬ ਇਨ- ਆਨੰਦ ਲਿਆਗਾ। ਹੋਰ ਵੀ ਨੇ ਸਾਡੇ ਨਾਲ ਬਾਈ, ਗੱਲਬਾਤ ਕਰਦੇ ਹਾਂ। ਅਮਨ, ਕਿਵੇਂ ਲੱਗੀ ਫਿਲਮ?
ਬਹੁਤ ਵਧੀਆ ਫਿਲਮ ਲੱਗੀ ਜੀ। ਪਹਿਲਾਂ ਤਾਂ ਜੀ ਐਜ਼ ਆ ਮੈਂ ਫਿਲਮ ਦੇਖਣ ਆਇਆ, ਐਜ਼ ਆ ਪੇਰੈਂਟਸ ਵੀ ਹੈ ਜੀ ਮੈਂ।
ਹਾਂ।
ਮੇਰੇ ਬੱਚੇ ਨੇ, ਦੇਖੋ ਇੱਧਰ ਜੀ, ਇਹ ਫਿਲਮ ਦੇਖਣ ਆਏ ਸੀਗੇ ਨਾਲ। ਕੁਦਰਤੀ ਮੈਂ ਜਾ ਰਿਹਾ ਸੀ, ਮੈਂ ਕਿਹਾ ਚਲੋ ਮੈਂ ਵੀ ਦੇਖ ਆਉਣਾ ਚਲੋ ਨਾਲ। ਸਭ ਤੋਂ ਵੱਡੀ ਗੱਲ, ਪਹਿਲਾਂ ਤਾਂ ਸਕੂਲ ਦੇ ਬੱਚਿਆਂ ਨੂੰ ਮੈਂ ਬਹੁਤ ਤਾਰੀਫ ਦੇ ਯੋਗ ਨੇ ਇਹ ਕਿ ਇਹਨਾਂ ਨੇ ਬਹੁਤ ਡਿਸਪਲਿਨ 'ਚ ਰਿਹਾ ਹੈ। ਡੀਐਸਪੀ ਦੇਵ ਨੇ ਤਾਂ ਸਿਖਾਇਆ ਸਿਖਾਇਆ, ਬੱਚੇ ਪਹਿਲੀ ਡਿਸਪਲਿਨ 'ਚ ਰਹੇ ਬਹੁਤ ਵਧੀਆ।
ਕਿਆ ਬਾਤ ਹੈ।
ਤੇ ਡੀਐਸਪੀ ਦੇ ਜਿਹੜੀਆਂ ਦੇਵ ਖਰੋੜ ਦੀਆਂ ਫਿਲਮਾਂ ਹੁੰਦੀਆਂ ਸਾਰੀਆਂ, ਮੋਸਟਲੀ ਉਹ ਯੰਗ ਜਨਰੇਸ਼ਨ ਦੇਖਣ ਵਾਲੀ ਹੁੰਦੀਆਂ ਨੇਗੀਆਂ।
ਠੀਕ ਹੈ।
ਪਰ ਇਹ ਪਹਿਲੀ ਬਹੁਤ ਸੋਹਣੀ ਮੂਵੀ ਆਈ ਹੈ ਜਿਹੜੀ ਕਿ ਬੱਚਿਆਂ ਲਈ ਵੀ ਦੇਖਣ ਵਾਲੀ ਹੈ।
ਅੱਛਾ।
ਤੇ ਪਹਿਲੀ ਮੂਵੀ ਇਹ ਹੈ ਕਿ ਇੰਨੀ ਕਮੇਡੀਅਨ ਮੂਵੀ ਵੀ ਹੈ, ਬਹੁਤ ਇੰਟਰਟੇਨਮੈਂਟ, ਬਹੁਤ ਵਧੀਆ ਮੈਸੇਜ ਦਿੱਤੇ ਨੇ ਇਹਦੇ ਵਿੱਚ ਕਿ ਰਿਸ਼ਵਤ ਨਹੀਂ ਲੈਣੀ, ਕਰਪਸ਼ਨ ਨਹੀਂ ਕਰਨੀ। ਚਲੋ ਹਰ ਇੱਕ ਫਿਲਮ 'ਚ ਹੁੰਦਾ, ਪਰ ਇਹ 'ਚ ਵੀ ਬਹੁਤ ਵਧੀਆ ਦਿਖਾਇਆ ਗਿਆ ਹੈਗਾ। ਪਰ ਇੰਟਰਟੇਨਮੈਂਟ ਬੱਚਿਆਂ ਨੂੰ, ਹਰੇਕ ਬੱਚਿਆਂ ਨੂੰ ਕਹਿਣਾ ਜੀ ਮੈਂ ਪੇਰੈਂਟਸ ਨੂੰ ਕਿ ਬੱਚਿਆਂ ਨੂੰ ਫਿਲਮ ਜ਼ਰੂਰ ਦਿਖਾਓ ਜੀ ਇਹ। Really good job for Dev job, Dev Kharor.
ਕੀ ਬਾਤ ਹੈ ਜੀ! ਕਹਿੰਦੇ ਇਹ ਮਨਦੀਪ ਬੈਨੀਵਾਲ ਨੇ ਜਿਹੜੀ ਹੈ ਡਾਇਰੈਕਟ ਕੀਤੀ ਹੈ ਤੇ ਦੇਵ ਖਰੋੜ ਦਾ ਰੋਲ ਸਾਰਿਆਂ ਨੂੰ ਹੀ ਵਧੀਆ ਲੱਗਿਆ। ਕੀ ਨਾਮ ਬੱਚੇ?
ਪਰਮੀਤ।
ਪਰਮੀਤ, ਕਿਵੇਂ ਲੱਗੀ ਫਿਲਮ?
ਬਹੁਤ ਵਧੀਆ।
ਕੀ ਖਾਸ ਲੱਗਿਆ ਫਿਲਮ 'ਚ?
ਖਾਸ ਜਿਵੇਂ ਬੱਚ- ਬੱਚਿਆਂ ਨੂੰ ਸਿਖਾਈ ਜਾਂਦੇ ਆ ਵੀ ਡਿਸਪਲਿਨ 'ਚ ਕਿਵੇਂ ਰਹਿਣਾ ਗਾ, ਹੋਰ ਕਰਪਸ਼ਨ ਬਾਰੇ ਵੀ ਕਰਪਸ਼ਨ ਨਹੀਂ ਕਰਨੀ ਚਾਹੀਦੀ।
ਹੂੰ ਚਲੋ ਬਈ, ਇੱਕ ਗੱਲ ਤਾਂ ਪਤਾ ਲੱਗ ਗਈ ਵੀ ਸਹੀ ਮੋਟਿਵ ਨੂੰ ਲੈ ਕੇ ਫਿਲਮ ਬਣਾਈ ਗਈ ਸੀ ਤੇ ਬੱਚਿਆਂ ਨੂੰ ਸਮਝ ਵੀ ਲੱਗ ਗਿਆ ਵੀ ਇਹਦਾ ਮੋਟਿਵ ਕੀ ਸੀ। ਹਾਂ ਵੀ, ਕੀ ਨਾਮ ਹੈ?
ਪਰਮਨਵੀਰ।
ਕਿਵੇਂ ਲੱਗੀ ਫਿਲਮ?
ਬਹੁਤ ਵਧੀਆ ਲੱਗੀ, ਹਾਸੀ ਮਜ਼ਾਕ ਵੀ ਸੀ ਫਿਲਮ 'ਚ, ਸਾਰੇ ਬਾਹਲੇ ਹੱਸੇ।
ਅੱਛਾ, ਹਾਸੀ ਵੀ ਸੀ ਤੇ ਐਕਸ਼ਨ ਵੀ ਸੀ?
ਹਾਂਜੀ।
ਦੋਨੇ ਚੀਜ਼ਾਂ ਦਾ ਆਨੰਦ ਲਿਆ?
ਹਾਂਜੀ।
ਤਾਂ ਹੁਣ ਕੀ ਕਹਿਣਾ ਚਾਹੋਗੇ ਦੇਵ ਨੂੰ ਵੀ, ਕਿਉਂਕਿ ਫਿਲਮ ਤਾਂ ਬਣਾਤੀ, ਹੁਣ ਹੋਰ ਵੀ ਫਿਲਮਾਂ ਬਣਾਉਣੀਆਂ ਨੇ?
ਬਣਾਉਣੀਆਂ ਚਾਹੀਦੀਆਂ ਹੋਰ ਅੱਜ ਦੀ ਸੇਮ ਬੱਚਿਆਂ ਵਾਸਤੇ।
ਅੱਛਾ, ਬੱਚਿਆਂ ਵਾਸਤੇ ਬਣਾਉਣੀ ਚਾਹੀਦੀ ਹੈ ਵੀ ਹੁਣ ਬੱਚਿਆਂ ਵਾਸਤੇ ਫਿਲਮਾਂ ਬਣਾਇਓ। ਸਾਡੇ ਨਾਲ ਟੀਚਰ ਵੀ ਨੇ, ਗੱਲਬਾਤ ਕਰਦੇ ਆ। ਮੈਮ, ਕੀ ਨਾਮ ਹੈ ਜੀ?
रुचि अग्रवाल।
ਕਿਵੇਂ ਲੱਗੀ ਜੀ ਮੂਵੀ?
बहुत अच्छी मूवी थी, बहुत ज़्यादा अच्छी थी, बहुत इंस्पिरेशन इंस्पायरिंग मूवी थी।
ਓਕੇ।
हमने मतलब I have enjoyed a lot, my students have also enjoyed a lot, बहुत ज़्यादा एंजॉय किया सभी ने।
ਅੱਛਾ ਮੈਮ, ਲੱਗਦਾ ਨਹੀਂ ਵੀ ਇਹ ਜਿਹੇ ਮੂਵੀ ਹੋਰ ਬਣਨੀਆਂ ਚਾਹੀਦੀਆਂ ਨੇ ਜਿਹਦੇ ਵਿੱਚ ਬੱਚਿਆਂ ਦੇ ਲਈ
ਚਾਹੀਦੀਆਂ ਨੇ, ਜਿ- ਜਿਹਦੇ ਜਿਹਦੇ ਵਿੱਚ ਬੱਚੇ ਬਹੁਤ ਕੁਝ ਸਿੱਖ ਸਕਦੇ ਨੇ। ਜਿਵੇਂ ਇਸ ਤੋਂ ਵੀ ਬਹੁਤ ਕੁਝ ਸਿੱਖਣ ਨੂੰ ਮਿਲਿਆ ਕਿ ਇੱਕ ਤਾਂ ਆਪਾਂ ਨੂੰ ਕਰਪਸ਼ਨ ਤੋਂ ਦੂਰ ਰਹਿਣਾ ਚਾਹੀਦਾ ਹੈ, ਠੀਕ ਹੈ, bribery is also a crime, so these things, so students really they enjoyed the movie.
ਲੋ ਵੀ ਬੱਚਿਆਂ ਨੇ ਪੂਰਾ ਆਨੰਦ ਲਿਆ। ਹਾਂ ਬਈ, ਕੀ ਨਾਮ ਹੈ?
ਕੁਝ ਕਹਿਣਾ ਚਾਹੁੰਦੇ ਆ?
ਮਿਸ਼ਟੀ।
ਮਿਸਟੀ, ਕੀ ਕਹਿਣਾ ਚਾਹੁੰਦੇ ਹੋ?
ਇਹ ਮੂਵੀ ਬਹੁਤ ਵਧੀਆ ਸੀ, ਦੇਖ ਕੇ ਬਹੁਤ ਮਜ਼ਾ ਆ ਰਿਹਾ ਸੀ ਤੇ ਇਹ ਬਹੁਤ ਵਧੀਆ ਲੱਗੀ ਮੈਨੂੰ।
ਅੱਛਾ, ਕੀ ਵਧੀਆ ਲੱਗਿਆ ਫਿਲਮ 'ਚ?
ਐਕਸ਼ਨ ਤੇ ਵੀ ਸਾਨੂੰ ਕਰਪਸ਼ਨ ਨਹੀਂ ਕਰਨੀ ਚਾਹੀਦੀ, ਇਹ ਬਹੁਤ ਵਧੀਆ ਚੀਜ਼ ਸੀ।
ਅੱਛਾ, ਵੀ ਹੁਣ ਜ਼ਿੰਦਗੀ 'ਚ ਕਰਪਸ਼ਨ ਨਹੀਂ ਕਰਨੀ।
ਹਾਂਜੀ।
ਤੇ ਅ, ਅੱਛਾ, ਘਰੇ ਜਾ ਕੇ ਦੱਸੋਗੇ ਵੀ ਇਦਾਂ ਦੀਆਂ ਫਿਲਮ ਸਾਨੂੰ ਸਕੂਲ ਦਿਖਾ ਕੇ ਲਿਆ?
ਹਾਂਜੀ ਹਾਂਜੀ, ਮੈਂ ਆਉਂਗੀ ਫਿਰ ਤੋਂ ਆਪਣੀ ਫੈਮਿਲੀ ਨਾਲ।
ਅੱਛਾ, ਫੈਮਿਲੀ ਨੂੰ ਵੀ ਦਿਖਾਓਗੇ?
ਹਾਂਜੀ।
ਅੱਛਾ, ਕੀ ਨਾਮ ਬੱਚੇ?
ਅਨਾਇਆ।
ਕਿਵੇਂ ਲੱਗੀ ਫਿਲਮ?
ਬਹੁਤ ਇਨਸਪੀਰੇਸ਼ਨ ਸੀਗੀ, ਬਹੁਤ ਅੱਛੀ ਸੀ, ਐਕਸ਼ਨ ਸੀਗੇ।
ਅੱਛਾ।
ਬਹੁਤ ਵਧੀਆ ਫਿਲਮ ਸੀ।
ਅੱਛਾ, ਇਹੋ ਜਿਹੀਆਂ ਫਿਲਮਾਂ ਬਣਨੀਆਂ ਚਾਹੀਦੀਆਂ?
ਹਾਂ, ਦੇਵ ਥ੍ਰੀ ਥ੍ਰੀ ਵੀ ਬਣਨੀ ਚਾਹੀਦੀ ਹੈ।
ਅੱਛਾ, ਉਹ 'ਚ ਬੱਚਿਆਂ ਦਾ ਰੋਲ ਹੋਣਾ ਚਾਹੀਦਾ?
ਹਾਂਜੀ।
ਹੈ। ਅੱਛਾ, ਕੀ ਨਾਮ ਬੱਚੇ?
ਨੂਰ।
ਨੂਰ, ਕਿਵੇਂ ਲੱਗੀ ਫਿਲਮ?
ਫਿਲਮ ਬਹੁਤ ਵਧੀਆ ਸੀ। ਹਰੇਕ ਇੰਸਪੈਕਟਰ ਨੂੰ ਮਤਲਬ ਐਵੇਂ ਹੀ ਇਮਾਨਦਾਰ ਬਣਨਾ ਚਾਹੀਦਾ ਹੈ ਤੇ ਕਰਪਸ਼ਨ ਖਤਮ ਕਰਨੀ ਚਾਹੀਦੀ ਹੈ।
ਕੀ ਬਾਤ ਹੈ, ਇਹ ਇਹਨੇ ਫੜੀ ਹੈ ਗੱਲ, ਕਹਿੰਦੀ ਵੀ ਹਰੇਕ ਪੁਲਿਸ ਅਫਸਰ ਨੂੰ ਇਮਾਨਦਾਰ ਹੋਣਾ ਚਾਹੀਦਾ, ਜਿਵੇਂ ਡੀਐਸਪੀ ਦੇਵ ਬਣਿਆ ਸੀ। ਸਾਡੇ ਨਾਲ ਹੋਰ ਵੀ ਟੀਚਰ ਨੇ, ਗੱਲਬਾਤ ਕਰਦੇ ਆ। ਬਾਈ, ਕੀ ਨਾਮ ਹੈ?
ਹਰਦੀਪ ਸਿੰਘ।
ਹਰਦੀਪ, ਕੀ ਅ, ਕਿਵੇਂ ਲੱਗੀ ਫਿਲਮ ਬਾਈ?
ਬਹੁਤ ਵਧੀਆ ਲੱਗੀ ਵੀਰੇ, ਬਹੁਤ ਵਧੀਆ ਫਿਲਮ ਸੀ।
ਅੱਛਾ, ਤੁਸੀਂ ਡੀਪੀ ਹੋ ਸਕੂਲ ਦੇ ਵਿੱਚ ਹਨਾ, ਕੋਚ ਕਰ ਮਤਲਬ ਕੋਚਿੰਗ ਦਿੰਦੇ ਹੋ ਬੱਚਿਆਂ ਨੂੰ ਹਨਾ, ਸਿਖਾਉਂਦੇ ਹੋ ਵੀ ਫਿੱਟ ਕਿਵੇਂ ਰਹਿਣਾ ਹੈ। ਤਾਂ ਫਿਲਮ ਦੇ ਵਿੱਚ ਕੀ ਕੀ ਚੀਜ਼ਾਂ ਕੈਚ ਕਰਕੇ ਲੈ ਕੇ ਚੱਲੇ ਹੋ ਜਿਹੜੀਆਂ ਬੱਚਿਆਂ ਨੂੰ ਦੱਸਣੀਆਂ ਹੁਣ?
ਬੱਚਿਆਂ ਨੂੰ ਬਸ ਫਿਟਨੈਸ ਤੇ ਇਮਾਨਦਾਰੀ ਦਾ ਸਬਕ ਹੀ ਸਿਖਾਉਣਾ ਆਪਾਂ ਨੇ ਵੀ ਬੱਚੇ ਇਮਾਨਦਾਰ ਰਹਿਣਾ, ਕੋਈ ਵੀ ਬੇਈਮਾਨੀ ਨਾ ਕਰਨ, ਕਿਉਂਕਿ ਬੱਚੇ ਸਕੂਲਾਂ ਤੋਂ ਹੀ ਸਿੱਖਦੇ ਨੇ। ਜੇ ਉਹ ਸਕੂਲਾਂ 'ਚ ਕੋਈ ਬੇਈਮਾਨੀ ਕਰਨਗੇ ਤਾਂ ਅੱਗੇ ਜਾ ਕੇ ਵੀ ਕਰਦੇ ਨੇ। ਉਹਨਾਂ ਨੂੰ ਇਹੀ ਸਿਖਾਉਣਾ ਕਿ ਵੀ ਉਹ ਇਮਾਨਦਾਰੀ ਨਾਲ ਆਪਣੀ ਮਿਹਨਤ ਕਰਨ ਤੇ ਆਪਣੀ ਜੀਵਨ 'ਚ ਦੇਵ ਵਾਂਗੂ ਡੀਐਸਪੀ ਬਣਨਾ।
ਕੀ ਬਾਤ ਹੈ, ਵੀ ਹੁਣ ਆਹ ਬੱਚੇ ਨੇ ਬਈ।
dspdevmovie ਦੋ।
ਲਓ ਜੀ, ਹੁਣ ਫਿਲਮ ਦੱਸੋ ਸਾਰਿਆਂ ਨੂੰ ਕਿਵੇਂ ਲੱਗੀ ਇੱਕ ਵਾਰੀ ਸ਼ੂਟਿੰਗ?
ਬਹੁਤ ਵਧੀਆ, ਬਹੁਤ ਸਾਰੀ ਸੀਖ ਮਿਲੀ ਕਿ ਸਾਨੂੰ ਪੁਲਿਸ ਵਾਲੇ ਨੂੰ ਰਿਸ਼ਵਤ ਨਹੀਂ ਲੈਣੀ ਚਾਹੀਦੀ ਤੇ ਬੱਚਿਆਂ ਬਾਰੇ ਵੀ ਉਹ ਸੀਗਾ ਹੀ ਮੜਾ ਜਿਹਾ।
ਕਿਆ ਬਾਤ
ਹਾਂ, ਰੋਲਾ ਨਹੀਂ।
ਚਲੋ ਇਹ ਇੰਨਾ ਕੁ ਤਾਂ ਚੱਲਦਾ ਹੈ ਜਿੰਨਾ ਕੁ ਪਾਉਂਦੇ ਆ ਹਨਾ, ਵੀ ਫਿਲਮ ਦੇਖ ਕੇ ਇੰਨਾ ਕੁ ਤਾਂ ਬਣਦਾ ਹੈ।
ਹਾਂਜੀ, ਬਣਨਾ ਚਾਹੀਦਾ ਜੀ।
ਹੈਂ?
ਮੈਂ ਤਾਂ ਆਪ ਆਪਦੇ ਘਰ ਘਰ ਵਾਲਿਆਂ ਨਾਲ ਆਉਂਗਾ ਜੀ।
ਅੱਛਾ, ਹਾਂਜੀ।
ਪਹਿਲਾਂ ਮੈਂ ਅੰਕਲ ਨੂੰ thank you ਕਰਨਾ ਕਹਿ- ਚਾਹੂੰਗੀ ਜਿਨ੍ਹਾਂ ਨੇ ਸਾਨੂੰ ਪ- ਇੱਥੇ ਲੈ ਕੇ ਆਏ ਫਿਲਮ ਦਿਖਾਉਣ।
ਕੌਣ ਲੈ ਕੇ ਆਇਆ?
ਔਰ ਜਿਨ੍ਹਾਂ ਨੇ ਸਾਨੂੰ ਪਰਮਿਸ਼ਨ ਦਿੱਤੀ ਇੱਥੇ ਸਕੂਲ ਵਾਲੇ।
ਕੀ ਬਾਤ ਹੈ, ਸਕੂਲ ਵਾਲਿਆਂ ਦਾ ਧੰਨਵਾਦ। ਅੱਛਾ, ਉਹਨਾਂ ਨੇ ਉਹਨਾਂ ਨੇ ਤੁਹਾਨੂੰ ਫਿਲਮ ਵਧੀਆ ਲੱਗਿਆ?
ਹਾਂਜੀ।
ਅੱਛਾ, ਕੀ ਕਹਿਣਾ ਚਾਹੋਗੇ ਦੇਵ ਖਰੋੜ ਨੂੰ?
ਸੋ ਕੀ ਬਹੁਤ ਵਧੀਆ ਫਿਲਮ ਸੀਗੀ, ਇਸ ਬਹੁਤ ਸਿੱਖਿਆ ਮਿਲੀ ਕਿ ਆਪਾਂ ਨੂੰ ਹਰ ਇੱਕ ਇਮਾਨਦਾਰ ਇੰਸਪੈਕਟਰ ਬਣਨਾ ਚਾਹੀਦਾ। ਜੇ ਕੋਈ ਟੀਚਰ ਬੇਈਮਾਨੀ ਕਰੂਗਾ, ਉਹ- ਉਹੀ ਬੱਚੇ ਸਿੱਖਣਗੇ।
ਲਓ ਜੀ ਦੇਵ ਖਰੋੜ ਜੀ, ਹੁਣ ਫਿਲਮ ਤੁਸੀਂ ਬਣਾਉਣੀ ਹੈ ਜਿਹੜੀ ਡੀਐਸਪੀ ਦੇਵ ਥ੍ਰੀ ਬਣਾਉਣੀ ਹੈ, ਉਹਦੇ ਵਿੱਚ ਵੀ ਬੱਚਿਆਂ ਦੇ ਜਿਹੜਾ ਬੱਚਿਆਂ ਲਈ ਕੁਝ ਰੱਖਣਾ ਹੈ ਤੇ ਸਕੂਲ ਨੂੰ ਲੈ ਕੇ ਜਿਹੜੀ ਆ ਫਿਲਮ ਇਸ ਵਾਰ ਬਣਾਈ ਹੈ ਤਾਂ ਬਹੁਤ ਕੁਝ ਬੱਚਿਆਂ ਨੇ ਸਿੱਖਿਆ ਆ। ਤੁਸੀਂ ਬੈਨਰ ਦੇਖੋ ਵੀ ਬੈਨਰ ਵੀ ਇੰਨਾ ਐਂਟਰਟੇਨਿੰਗ ਹੈ ਕਿ ਜਿਹਦੇ ਵਿੱਚ ਸਾਫ਼ ਦਿਖਾਇਆ ਜਾ ਰਿਹਾ ਵੀ ਪੂਰਾ ਫਨ, ਕਾਮੇਡੀ, ਐਕਸ਼ਨ, ਹਰ ਇੱਕ ਚੀਜ਼ ਇਸ ਫਿਲਮ ਦੇ ਵਿੱਚ ਪਾਈ ਗਈ ਹੈ। ਤੁਹਾਨੂੰ ਇੱਕ ਵਾਰੀ ਸਿਨੇਮੇ ਦੇ ਵਿੱਚ।
ਜਾ ਕੇ ਫਿਲਮ ਦੇਖਣੀ ਪਵੇਗੀ, ਫੇਰ ਪਤਾ ਲੱਗੂਗਾ ਫਿਲਮ ਦੇ ਵਿੱਚ ਖਾਸ ਕੀ ਹੈ ਤੇ ਬੱਚੇ ਇੰਨੀ ਹੂਟਿੰਗ ਕਿਉਂ ਕਰ ਰਹੇ ਸੀ, ਕਿਉਂ ਇੰਨਾ ਐਂਟਰਟੇਨ ਕਰ ਰਹੇ ਸੀ, ਫਿਲਮ ਨੂੰ ਕਿਵੇਂ ਦੇਖ ਰਹੇ ਸੀ। ਸਾਰੀ ਗੱਲਬਾਤ ਹੁਣ ਤੁਸੀਂ ਦੇਖਣੀ ਹੈ। ਤੁਸੀਂ ਆਪਣਾ ਸ਼ੋਅ ਬੁੱਕ ਕਰਨਾ ਹੈ, ਦੇਵ ਡੀਐਸਪੀ ਦੇਵ ਟੂ ਦੇ ਵਿੱਚ ਜਾ ਕੇ ਲਓ ਪੂਰਾ ਆਨੰਦ। ਧੰਨਵਾਦ।